1995 ਤੇ ਜਿਹੜਾ ਪਹਿਲਾਂ ਪਹਿਲਾਂ ਵਿਆਹ ਹੋਏ ਆ, ਉਹਨਾਂ ਦੇ ਵਿੱਚ ਜਦੋਂ ਕੋਈ ਬਰਾਤ ਕਿਸੇ ਮੁੰਡੇ ਨੂੰ ਵਿਆਹੁਣ ਜਾਂਦੀ ਸੀ ਤੇ ਉਹਨਾਂ ਦੇ ਵਿੱਚ ਜਦੋਂ ਉਸ ਪਿੰਡ ਦੀਆਂ, ਜਿਸ ਪਿੰਡ ਵਿਆਹੁਣ ਜਾਂਦੇ ਸੀ, ਜਿਹੜੇ ਬਰਾਤੀ ਹੁੰਦੇ ਸੀ, ਉਹਨਾਂ ਦੇ ਪਿੰਡ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਉਹਨਾਂ ਦੀ ਰੋਟੀ ਕੱਢੀ ਜਾਂਦੀ ਸੀ। ਜਿਹੜਾ ਲਾਗੀ ਭਾਈਚਾਰਾ ਸੀ, ਉਹਨਾਂ ਨੂੰ ਦੱਸਦਾ ਸੀ ਵੀ ਤੁਸੀਂ ਅੱਜ ਵਿਆਹੁਣ ਆਏ ਆ ਤੇ ਤੁਹਾਡੇ ਪਿੰਡ ਦੀਆਂ ਪਹਿਲਾਂ ਵੀ ਇੱਥੇ ਜਿਹੜੀਆਂ ਕੁੜੀਆਂ ਵਿਆਹੀਆਂ ਹੋਈਆਂ ਵਾ। ਤੇ ਉਹ ਉਹਨਾਂ ਨੂੰ ਆਪਣੀਆਂ ਧੀਆਂ ਸਮਝ ਕੇ ਉਹਨਾਂ ਦੀ ਰੋਟੀ ਕੱਢਦੇ ਸੀ। ਤੇ ਬੜੇ ਸੋਹਣੇ ਨਾ ਇੱਦਾਂ ਦੇ ਲਾਲ ਰੰਗ ਦੇ ਰੁਮਾਲ ਹੁੰਦੇ ਸੀ, ਅੱਜ ਕੱਲ੍ਹ ਤੇ ਉਹ ਰੁਮਾਲ ਗਾਇਬ ਹੋ ਗਏ ਆ। ਉਹ ਰੁਮਾਲ ਜਿਹੜੇ ਨਾ ਰੋਟੀ ਕੱਢ ਕੇ ਰੋਟੀ ਤੇ ਪਾ ਕੇ ਤੇ ਇੱਕ ਲਾਗੀ ਦੇ ਨਾਲ ਉਹ ਜਿਹੜੇ ਘਰ ਦੇ ਕੋਈ ਮੋਹਤਬਰ ਬੰਦੇ ਸੀ, ਉਹ ਜਾਂਦੇ ਸੀ, ਉਹਨਾਂ ਨੂੰ ਜਾ ਕੇ ਦੱਸਦੇ ਸੀ ਵੀ ਤੁਹਾਡੇ ਪਿੰਡੋਂ ਬਰਾਤ ਆਈ ਆ ਤੇ ਉਹਨਾਂ ਨੇ ਤੁਹਾਡੀ ਰੋਟੀ ਕੱਢੀ ਆ। ਭੈਣਾਂ ਉਹ ਰੋਟੀ ਰੱਖ ਲੈਂਦੀਆਂ ਸੀ ਤੇ ਫਿਰ ਉਹ ਆਪਣਾ ਫਰਜ਼ ਅਦਾ ਕਰਦੀਆਂ ਸੀ। ਉਹ ਉਹਨਾਂ ਨੂੰ ਜਾ ਕੇ ਸ਼ਗਨ ਪਾ ਕੇ ਆਉਂਦੀਆਂ ਸੀ। ਸ਼ਗਨ ਦੇ ਵਿੱਚ ਉਹ ਆਪਣੇ ਭਰਾ ਲਈ ਇੱਕ ਪੱਗ ਲੈ ਕੇ ਜਾਂਦੀਆਂ ਸੀ ਜਾਂ 21 ਰੁਪਈਏ ਜਾਂ 51 ਜਾਂ 101, 101 ਤੇ ਬਹੁਤ ਘੱਟ ਹੀ ਹੁੰਦੇ ਸੀ, ਤੇ ਲੈ ਕੇ ਜਾਂਦੀਆਂ ਸੀ। ਜਿਹੜੇ ਬਰਾਤ ਦੇ ਮੋਹਤਬਰ ਬੰਦੇ ਹੁੰਦੇ ਸੀ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਨਾ ਬਰਾਤ ਵਿੱਚ ਲੇਡੀਜ਼ ਘੱਟ ਜਾਂਦੀਆਂ ਸੀ, ਤੇ ਜਿਹੜੇ ਮੋਹਤਬਰ ਬੰਦੇ ਹੁੰਦੇ ਸੀ, ਉਹ 1 ਰੁਪਿਆ ਰੱਖ ਲੈਂਦੇ ਸੀ ਤੇ ਬਾਕੀ ਪੈਸੇ ਜਿਹੜੇ ਕੁੜੀ ਨੂੰ ਵਾਪਸ ਦੇ ਦਿੰਦੇ ਸੀ ਕਿ ਬੇਟਾ, ਇੰਨੇ ਹੀ ਬਹੁਤ ਆ, ਹੋਰ ਨਹੀਂ ਲੈਣੇ ਆ। ਇਸ ਤਰ੍ਹਾਂ ਹੀ ਠੀਕ ਦੂਸਰੇ ਪਾਸੇ ਜਦੋਂ ਕਿਸੇ ਕੁੜੀ ਦੀ ਮੰਗਣੀ ਹੁੰਦੀ ਸੀ ਤੇ ਉਹਦੇ ਸਹੁਰੇ ਸ਼ਗਨ ਲਾਉਣ ਜਾਂਦੇ ਸੀ ਨਾ ਮੁੰਡੇ ਨੂੰ, ਤੇ ਉਹ ਲੋਕ ਦੱਸਦੇ ਹੁੰਦੇ ਸੀ ਕਿ ਤੁਹਾਡੇ ਪਿੰਡੋਂ ਇਸ ਪਿੰਡ ਦੇ ਵਿੱਚ ਕੁੜੀਆਂ ਵਿਆਹੀਆਂ ਵਾ। ਤੇ ਜਦੋਂ ਉਹ ਦੱਸਦੇ ਸੀ ਤੇ ਫਿਰ ਆ ਕੇ ਘਰੇ ਸੁਨੇਹਾ ਦਿੰਦੇ ਸੀ ਬੰਦੇ ਭਈ ਸਾਡੇ ਪਿੰਡੋਂ ਉੱਥੇ ਪਹਿਲਾਂ ਵੀ ਕੁੜੀਆਂ ਵਿਆਹੀਆਂ। ਤੇ ਜਦੋਂ ਫਿਰ ਕੁੜੀ ਦਾ ਜਿਹੜਾ ਦਾਜ ਜਾਂਦਾ ਸੀ ਨਾ, ਉਹਦੇ ਵਿੱਚ ਜਦੋਂ ਸੂਟ ਜਾਂਦੇ ਮਿਲਣੀ ਦੇ, ਉਹਨਾਂ ਵਿੱਚ ਉਹਨਾਂ ਕੁੜੀਆਂ ਦੇ ਵੀ ਸੂਟ ਜਿਹੜੇ ਹੀ ਲਾ ਕੇ ਦਿੱਤੇ ਜਾਂਦੇ ਸੀ। ਇਹ ਸਿਰਫ ਇਹ ਨਹੀਂ ਸੀ ਕਿ ਕੋਈ ਦਿਖਾਵਾ ਸੀ, ਇਹ ਭੈਣਾਂ ਦਾ ਮਾਣ ਤਾਣ ਹੁੰਦਾ ਸੀ, ਜਿਹੜਾ ਅੱਜ ਬਿਲਕੁਲ ਖਤਮ ਹੋ ਚੁੱਕਿਆ। ਲੋਕੀ ਆਪਣੇ ਸਰੀਕੇ ਦਾ, ਪਿੰਡ ਦਾ, ਭੈਣ ਭਰਾਵਾਂ, ਧੀਆਂ ਦਾ ਮਾਣ ਤਾਣ ਰੱਖਦੇ ਸੀ।